Elon Musk ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਹਨ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਵੀ ਉਹਨਾਂ ਦੀ ਗੂੜ੍ਹੀ ਯਾਰੀ ਦੱਸੀ ਜਾਂਦੀ ਹੈ, ਪਰ ਪਿਛਲੇ ਦਿਨੀਂ Elon Musk Donald Trump ਦਾ ਸਾਥ ਛੱਡ ਗਏ ਤੇ ਉਹਨਾਂ ਦੁਆਰਾ ਬਣਾਏ ਗਏ ਡਿਪਾਰਟਮੈਂਟ ਦੇ ਮੁਖੀ ਵਜੋਂ ਵੀ ਅਸਤੀਫਾ ਦੇ ਗਏ। ਇਸ ਤੋਂ ਬਾਅਦ Elon Musk ਵੱਲੋਂ ਟਰੰਪ ਦੇ ਨਾਲ ਕੁਝ ਵਿਚਾਰਾਂ ਤੇ ਵਖਰੇਵੇਂ ਵੀ ਉੱਭਰ ਕੇ ਸਾਹਮਣੇ ਆਏ। ਪਰ ਦੂਸਰੇ ਪਾਸੇ ਆਪਣੇ ਵਪਾਰ ਵਿੱਚ Elon Musk ਲਗਾਤਾਰ ਪੁਲਾਂਘਾਂ ਪੁੱਟਦੇ ਜਾ ਰਹੇ ਨੇ। Elon Musk ਦੀ ਸੈਟੇਲਾਈਟ ਇੰਟਰਨੈਟ ਕੰਪਨੀ ਸਟਾਰਲਿੰਕ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਵਿੱਚ ਇੰਟਰਨੈਟ ਤੇ ਸੈਟੇਲਾਈਟ ਦੇ ਜ਼ਰੀਏ ਸੇਵਾਵਾਂ ਪ੍ਰਦਾਨ ਕਰਦੀ ਹੈ। Elon Musk ਬਹੁਤ ਲੰਬੇ ਸਮੇਂ ਤੋਂ ਭਾਰਤ ਦੀ ਮਾਰਕੀਟ ਵਿੱਚ ਦਾਖਲ ਹੋਣਾ ਚਾਹੁੰਦੇ ਸੀ ਤੇ ਅਖੀਰ ਉਹਨਾਂ ਨੂੰ ਸਰਕਾਰ ਦੀ ਪਹਿਲੀ ਮਨਜ਼ੂਰੀ ਮਿਲ ਗਈ। ਭਾਰਤ ਦੇ ਯੂਨੀਅਨ ਮਿਨਿਸਟਰ ਆਫ ਕਮਿਊਨੀਕੇਸ਼ਨ ਜੋਤੀਰਾਦਿੱਤਿਆ ਸਿੰਧੀਆ ਨੇ ਕਿਹਾ ਕਿ ਇਸ ਵੇਲੇ ਦੋ ਕੰਪਨੀਆਂ ਨਾਲ ਸਾਡਾ ਕੰਮ ਚੱਲ ਰਿਹਾ ਤੇ ਤੀਸਰੀ ਕੰਪਨੀ ਸਟਾਰਲਿੰਕ ਵੀ ਜਲਦੀ ਸ਼ੁਰੂ ਹੋ ਜਾਵੇਗੀ। Elon Musk ਦੀ ਮਾਲਕੀ ਵਾਲੀ ਸਟਾਰਲਿੰਕ ਕੰਪਨੀ ਸੈਟੇਲਾਈਟ ਦੇ ਜ਼ਰੀਏ ਭਾਰਤ ਦੀ ਮਾਰਕੀਟ ਤੇ ਬੜੀ ਦੇਰ ਤੋਂ ਨਿਗਾਹ ਟਿਕਾ ਕੇ ਬੈਠੀ ਹੈ, ਕਿਉਂਕਿ ਭਾਰਤ ਦੇ ਬਹੁਤ ਸਾਰੇ ਅਜਿਹੇ ਹਿੱਸੇ ਨੇ ਜਿੱਥੇ ਹੋਰ ਕਿਸੇ ਤਰੀਕੇ ਨਾਲ ਇੰਟਰਨੈਟ ਪਹੁੰਚਣਾ ਅਸੰਭਵ ਹੈ। ਸਟਾਰਲਿੰਕ ਭਾਰਤ ਨੂੰ ਇੱਕ ਵੱਡੀ ਮੰਡੀ ਵਜੋਂ ਦੇਖ ਰਿਹਾ। ਦੂਜੇ ਪਾਸੇ ਭਾਰਤ ਸਰਕਾਰ ਵੱਲੋਂ ਪਿਛਲੇ ਸਾਲਾਂ ਵਿੱਚ ਕੋਸ਼ਿਸ਼ ਕੀਤੀ ਗਈ ਕਿ ਦੁਨੀਆ ਵਿੱਚ ਵੱਧ ਰਹੀਆਂ ਇਲੈਕਟ੍ਰਿਕ ਗੱਡੀਆਂ ਦੇ ਪਲਾਂਟ ਭਾਰਤ ਵਿੱਚ ਲਾਏ ਜਾਣ, ਪਰ ਪ੍ਰਾਪਤ ਤਾਜ਼ਾ ਜਾਣਕਾਰੀ ਅਨੁਸਾਰ Elon Musk ਦੀ ਕੰਪਨੀ ਨੇ ਭਾਰਤ ਵਿੱਚ ਪਲਾਂਟ ਲਾਉਣ ਤੋਂ ਨਾਂਹ ਕਰ ਦਿੱਤੀ ਹੈ। ਭਾਰਤ ਦੇ ਹੈਵੀ ਇੰਡਸਟਰੀ ਮਿਨਿਸਟਰ HD Kumaraswamy ਨੇ ਖੁਦ ਕਿਹਾ ਹੈ ਕਿ ਕੰਪਨੀ ਦਾ ਭਾਰਤ ਵਿੱਚ ਪਲਾਂਟ ਲਾਉਣ ਦਾ ਕੋਈ ਵਿਚਾਰ ਨਹੀਂ। ਉਹਨਾਂ ਕਿਹਾ ਕਿ ਅਸੀਂ ਪਿਛਲੇ ਸਾਲਾਂ ਵਿੱਚ ਜੋ ਇਲੈਕਟ੍ਰਿਕ ਵਹੀਕਲ ਪਲਾਂਟ ਲਵਾਉਣ ਦੀ ਕੋਸ਼ਿਸ਼ ਕੀਤੀ ਹੈ, ਉਸ ਨਾਲ ਵੀ Elon Musk ਖੁਸ਼ ਨਹੀਂ ਹੋਏ, ਪਰ ਕੁਝ ਹੋਰ ਕੰਪਨੀਆਂ ਜਿਵੇਂ ਮਰਸੀਡੀਜ਼ ਬੈਂਜ਼, ਸਕੋਡਾ, ਫੋਕਸਵੈਗਨ, ਹੁੰਡਈ ਅਤੇ ਕੀਆ ਵੱਲੋਂ ਭਾਰਤ ਵਿੱਚ ਇਲੈਕਟ੍ਰਿਕ ਗੱਡੀਆਂ ਬਣਾਉਣ ਦੀ ਹਾਮੀ ਭਰੀ ਗਈ ਹੈ। ਇਸ ਤੋਂ ਇਲਾਵਾ ਚੀਨ ਦੀ ਕੰਪਨੀ BYD ਵੀ ਭਾਰਤ ਵਿੱਚ ਪਲਾਂਟ ਲਾਉਣ ਦੀ ਤਿਆਰੀ ਕਰ ਰਹੀ ਹੈ, ਪਰ Elon Musk ਦੀ ਕੰਪਨੀ, ਜੋ ਦੁਨੀਆ ਵਿੱਚ ਸਭ ਤੋਂ ਵੱਧ ਇਲੈਕਟ੍ਰਿਕ ਗੱਡੀਆਂ ਬਣਾਉਣ ਵਿੱਚ ਮਾਹਰ ਮੰਨੀ ਜਾਂਦੀ ਹੈ, ਉਹਨਾਂ ਵੱਲੋਂ ਭਾਰਤ ਵਿੱਚ ਪਲਾਂਟ ਲਾਉਣ ਤੋਂ ਕੋਰੀ ਨਾਂਹ ਕਰ ਦਿੱਤੀ ਗਈ ਹੈ। Elon Musk ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਹਨ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਵੀ ਉਹਨਾਂ ਦੀ ਗੂੜ੍ਹੀ ਯਾਰੀ ਦੱਸੀ ਜਾਂਦੀ ਹੈ, ਪਰ ਪਿਛਲੇ ਦਿਨੀਂ Elon Musk Donald Trump ਦਾ ਸਾਥ ਛੱਡ ਗਏ ਤੇ ਉਹਨਾਂ ਦੁਆਰਾ ਬਣਾਏ ਗਏ ਡਿਪਾਰਟਮੈਂਟ ਦੇ ਮੁਖੀ ਵਜੋਂ ਵੀ ਅਸਤੀਫਾ ਦੇ ਗਏ। ਇਸ ਤੋਂ ਬਾਅਦ Elon Musk ਵੱਲੋਂ ਟਰੰਪ ਦੇ ਨਾਲ ਕੁਝ ਵਿਚਾਰਾਂ ਤੇ ਵਖਰੇਵੇਂ ਵੀ ਉੱਭਰ ਕੇ ਸਾਹਮਣੇ ਆਏ, ਪਰ ਦੂਸਰੇ ਪਾਸੇ ਆਪਣੇ ਵਪਾਰ ਵਿੱਚ Elon Musk ਲਗਾਤਾਰ ਪੁਲਾਂਘਾਂ ਪੁੱਟਦੇ ਜਾ ਰਹੇ ਨੇ। Elon Musk ਦੀ ਸੈਟੇਲਾਈਟ ਇੰਟਰਨੈਟ ਕੰਪਨੀ ਸਟਾਰਲਿੰਕ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਵਿੱਚ ਇੰਟਰਨੈਟ ਤੇ ਸੈਟੇਲਾਈਟ ਦੇ ਜ਼ਰੀਏ ਸੇਵਾਵਾਂ ਪ੍ਰਦਾਨ ਕਰਦੀ ਹੈ। Elon Musk ਬਹੁਤ ਲੰਬੇ ਸਮੇਂ ਤੋਂ ਭਾਰਤ ਦੀ ਮਾਰਕੀਟ ਵਿੱਚ ਦਾਖਲ ਹੋਣਾ ਚਾਹੁੰਦੇ ਸੀ ਤੇ ਅਖੀਰ ਉਹਨਾਂ ਨੂੰ ਸਰਕਾਰ ਦੀ ਪਹਿਲੀ ਮਨਜ਼ੂਰੀ ਮਿਲ ਗਈ।
ਭਾਰਤ ਦੇ ਯੂਨੀਅਨ ਮਿਨਿਸਟਰ ਆਫ ਕਮਿਊਨੀਕੇਸ਼ਨ ਜੋਤੀਰਾਦਿੱਤਿਆ ਸਿੰਧੀਆ ਨੇ ਕਿਹਾ ਕਿ ਇਸ ਵੇਲੇ ਦੋ ਕੰਪਨੀਆਂ ਨਾਲ ਸਾਡਾ ਕੰਮ ਚੱਲ ਰਿਹਾ ਤੇ ਤੀਸਰੀ ਕੰਪਨੀ ਸਟਾਰਲਿੰਕ ਵੀ ਜਲਦੀ ਸ਼ੁਰੂ ਹੋ ਜਾਵੇਗੀ। Elon Musk ਦੀ ਮਾਲਕੀ ਵਾਲੀ ਸਟਾਰਲਿੰਕ ਕੰਪਨੀ ਸੈਟੇਲਾਈਟ ਦੇ ਜ਼ਰੀਏ ਭਾਰਤ ਦੀ ਮਾਰਕੀਟ ਤੇ ਬੜੀ ਦੇਰ ਤੋਂ ਨਿਗਾਹ ਟਿਕਾ ਕੇ ਬੈਠੀ ਹੈ, ਕਿਉਂਕਿ ਭਾਰਤ ਦੇ ਬਹੁਤ ਸਾਰੇ ਅਜਿਹੇ ਹਿੱਸੇ ਨੇ ਜਿੱਥੇ ਹੋਰ ਕਿਸੇ ਤਰੀਕੇ ਨਾਲ ਇੰਟਰਨੈਟ ਪਹੁੰਚਣਾ ਅਸੰਭਵ ਹੈ। ਸਟਾਰਲਿੰਕ ਭਾਰਤ ਨੂੰ ਇੱਕ ਵੱਡੀ ਮੰਡੀ ਵਜੋਂ ਦੇਖ ਰਿਹਾ। ਦੂਜੇ ਪਾਸੇ ਭਾਰਤ ਸਰਕਾਰ ਵੱਲੋਂ ਪਿਛਲੇ ਸਾਲਾਂ ਵਿੱਚ ਕੋਸ਼ਿਸ਼ ਕੀਤੀ ਗਈ ਕਿ ਦੁਨੀਆ ਵਿੱਚ ਵੱਧ ਰਹੀਆਂ ਇਲੈਕਟ੍ਰਿਕ ਗੱਡੀਆਂ ਦੇ ਪਲਾਂਟ ਭਾਰਤ ਵਿੱਚ ਲਾਏ ਜਾਣ, ਪਰ ਪ੍ਰਾਪਤ ਤਾਜ਼ਾ ਜਾਣਕਾਰੀ ਅਨੁਸਾਰ Elon Musk ਦੀ ਕੰਪਨੀ ਨੇ ਭਾਰਤ ਵਿੱਚ ਪਲਾਂਟ ਲਾਉਣ ਤੋਂ ਨਾਂਹ ਕਰ ਦਿੱਤੀ ਹੈ। ਭਾਰਤ ਦੇ ਹੈਵੀ ਇੰਡਸਟਰੀ ਮਿਨਿਸਟਰ HD Kumaraswamy ਨੇ ਖੁਦ ਕਿਹਾ ਹੈ ਕਿ ਕੰਪਨੀ ਦਾ ਭਾਰਤ ਵਿੱਚ ਪਲਾਂਟ ਲਾਉਣ ਦਾ ਕੋਈ ਵਿਚਾਰ ਨਹੀਂ। ਉਹਨਾਂ ਕਿਹਾ ਕਿ ਅਸੀਂ ਪਿਛਲੇ ਸਾਲਾਂ ਵਿੱਚ ਜੋ ਇਲੈਕਟ੍ਰਿਕ ਵਹੀਕਲ ਪਲਾਂਟ ਲਵਾਉਣ ਦੀ ਕੋਸ਼ਿਸ਼ ਕੀਤੀ ਹੈ, ਉਸ ਨਾਲ ਵੀ Elon Musk ਖੁਸ਼ ਨਹੀਂ ਹੋਏ, ਪਰ ਕੁਝ ਹੋਰ ਕੰਪਨੀਆਂ ਜਿਵੇਂ Mercedes Benz, Skoda, Volkswagen, Hyundai ਅਤੇ ਕੀਆ ਵੱਲੋਂ ਭਾਰਤ ਵਿੱਚ ਇਲੈਕਟ੍ਰਿਕ ਗੱਡੀਆਂ ਬਣਾਉਣ ਦੀ ਹਾਮੀ ਭਰੀ ਗਈ ਹੈ। ਇਸ ਤੋਂ ਇਲਾਵਾ ਚੀਨ ਦੀ ਕੰਪਨੀ BYD ਵੀ ਭਾਰਤ ਵਿੱਚ ਪਲਾਂਟ ਲਾਉਣ ਦੀ ਤਿਆਰੀ ਕਰ ਰਹੀ ਹੈ, ਪਰ Elon Musk ਦੀ ਕੰਪਨੀ, ਜੋ ਦੁਨੀਆ ਵਿੱਚ ਸਭ ਤੋਂ ਵੱਧ ਇਲੈਕਟ੍ਰਿਕ ਗੱਡੀਆਂ ਬਣਾਉਣ ਵਿੱਚ ਮਾਹਰ ਮੰਨੀ ਜਾਂਦੀ ਹੈ, ਉਹਨਾਂ ਵੱਲੋਂ ਭਾਰਤ ਵਿੱਚ ਪਲਾਂਟ ਲਾਉਣ ਤੋਂ ਕੋਰੀ ਨਾਂਹ ਕਰ ਦਿੱਤੀ ਗਈ ਹੈ।